ਦੇ ਓਹਰੀ ਮੁਹੱਲੇ ਦੇ ਵਿੱਚ ਦੇਰ ਰਾਤ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੀ ਕਿ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਹੈ ਜਦੋਂ ਲਾਡਾ ਕਰਿਆਨਾ ਸਟੋਰ ਨਾਮ ਦੀ ਇੱਕ ਦੁਕਾਨ ਤੇ ਅਚਾਨਕ ਹੀ ਅੱਗ ਲੱਗ ਗਈ ਹੈ। ਦੱਸਦੀ ਕਿ ਕੁਝ ਹੀ ਮਿੰਟਾਂ ਦੇ ਵਿੱਚ ਅੱਗ ਪੂਰੀ ਦੁਕਾਨ ਦੇ ਵਿੱਚ ਫੈਲ ਗਈ ਹੈ ਤੇ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਕਾਫੀ ਮੁਸ਼ੱਕਤ ਤੋਂ ਬਾਅਦ ਇੱਥੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਉਹਨਾਂ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਤਿੰਨ ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਇੱਥੇ ਅੱਗ ਤੇ ਕਾਬੂ ਪਾਇਆ ਗਿਆ। ਉਧਰ ਹੀ ਦੁਕਾਨ ਦੇ ਮਾਲਕ ਦੇ ਰਿਸ਼ਤੇਦਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਰਾਤ ਡੇਢ ਵਜੇ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਦੁਕਾਨ ਦੇ ਵਿੱਚ ਅੱਗ ਲੱਗ ਗਈ ਹੈ। ਜਦ ਉਹਨਾਂ ਮੌਕੇ ਤੇ ਆ ਕੇ ਵੇਖਿਆ ਤਾਂ ਅੱਗ ਪੂਰੀ ਦੁਕਾਨ ਦੇ ਵਿੱਚ ਫੈਲ ਚੁੱਕੀ ਸੀ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਤਾਂ ਜ਼ਰੂਰ ਪਾ ਲਿਆ ਗਿਆ, ਪਰ ਉੱਥੇ ਹੀ ਦੱਸਦੀ ਕਿ ਲੱਖਾਂ ਦਾ ਨੁਕਸਾਨ ਹੋ ਚੁੱਕਿਆ। ਉਧਰ ਦੁਕਾਨ ਮਾਲਕ ਵੀ ਉਸ ਵੇਲੇ ਤੋਂ ਗਾਇਬ ਸੀ, ਜਿਸ ਦੀ ਭਾਲ ਕੀਤੀ ਜਾ ਰਹੀ ਸੀ ਤੇ ਸਵੇਰੇ ਢਾਈ ਵਜੇ ਦੇ ਕਰੀਬ ਦੁਕਾਨ ਦੇ ਉੱਪਰ ਹੀ ਉਸ ਦੁਕਾਨ ਮਾਲਕ ਨੂੰ ਮ੍ਰਿਤਕ ਪਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਹਾਰਟ ਅਟੈਕ ਜਾਂ ਫਿਰ ਧੂੰਆਂ ਚੜਨ ਦੇ ਕਾਰਨ ਇਸ ਸ਼ਖਸ ਦੀ ਜਾਨ ਚਲੀ ਗਈ ਹੈ। ਉਧਰ ਦੁਕਾਨ ਦੇ ਵਿੱਚ ਪਿਆ ਲੱਖਾਂ ਦਾ ਸਮਾਨ ਸੜ ਕੇ ਰਾਖ ਹੋ ਚੁੱਕਿਆ ਹੈ। ਦੁਕਾਨ ਦੇ ਅੰਦਰ ਖੜਾ ਮੋਟਰਸਾਈਕਲ ਵੀ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਹੈ। ਦੱਸ ਦਈਏ ਕਿ ਇੱਕ ਦੁਕਾਨਦਾਰ ਜਿਸ ਦੀ ਦੁਕਾਨ ਤੇ ਅੱਗ ਲੱਗਦੀ ਹੈ ਤਾਂ ਹੋ ਸਕਦਾ ਹੈ ਕਿ ਸਦਮਾ ਜੇ ਜਿਹੜਾ ਉਸ ਨੂੰ ਲੱਗਦਾ ਹੈ, ਜਿਸ ਦੇ ਚਲਦੇ ਹਾਰਟ ਅਟੈਕ ਆਇਆ ਹੈ, ਜਾਂ ਫਿਰ ਉਹ ਸ਼ਖਸ ਉਸ ਵੇਲੇ ਦੁਕਾਨ ਦੇ ਅੰਦਰ ਜਾਂ ਉੱਪਰ ਮੌਜੂਦ ਸੀ, ਧੂੰਆਂ ਚੜਨ ਦੇ ਕਾਰਨ ਉਸ ਦੀ ਜਾਨ ਚਲੀ ਗਈ ਹੈ। ਇੱਕ ਪਾਸੇ ਦੁਕਾਨ ਦੇ ਵਿੱਚ ਅੱਗ ਲੱਗਣ ਦੇ ਨਾਲ ਲੱਖਾਂ ਦਾ ਨੁਕਸਾਨ ਹੋਇਆ ਹੈ, ਦੂਜੇ ਪਾਸੇ ਦੁਕਾਨ ਮਾਲਕ ਦੀ ਮੌਤ ਹੋ ਗਈ ਹੈ।
ਇਹ ਰਾਤ ਨੂੰ ਨਾ ਅੱਗ ਲੱਗ ਗਈ ਸੀ ਕੋਈ ਇੱਕ ਕੁ ਵਜੇ। ਸਾਨੂੰ ਡੇਢ ਕੁ ਵਜੇ ਪਤਾ ਲੱਗਾ ਸੀ। ਜਦੋਂ ਅਸੀਂ ਆਏ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਅਤੇ ਜਦੋਂ ਅਸੀਂ ਉ- ਦੇਖਿਆ ਤਾਂ ਅੱਗ ਨਾਲ ਉਹਨਾਂ ਨੇ ਦੇਖਿਆ ਨੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ। ਫਿਰ ਜਾ ਕੇ ਕੋਈ ਢਾਈ ਕੁ ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ। ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ, ਇਹਨਾਂ ਦੀ ਡੈਥ ਹੋ ਚੁੱਕੀ।
ਅੰਦਰ ਹੀ ਸੜ ਗਏ ਸੀ?
ਨਹੀਂ, ਸੜੇ ਨਹੀਂ ਹੈ, ਉੱਦਾਂ ਹੀ ਡਿੱਗ ਕੇ ਅਟੈਕ ਲਾ ਲਓ।
ਹਾਂਜੀ। ਤੇ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ? ਕਿੰਨੀਆਂ ਦੁਕਾਨਾਂ ਸੀ
ਨੁਕਸਾਨ ਲੱਖਾਂ ਦਾ ਹੀ ਹੈ ਜੀ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਕਾਹਦੀ ਦੁਕਾਨ ਸੀ ਜੀ ਇਹ?
ਇਹਨਾਂ ਦਾ ਕਰਿਆਨੇ ਦਾ।
ਅੰਦਰ ਤਿੰਨ ਚਾਰ ਦੁਕਾਨਾਂ ਦਾ ਸੜੀਆਂ।
ਉਹ ਗੋਦਾਮ ਬਣੇ ਦੇ ਆ ਨਾ।
ਉਹ ਇਹਨਾਂ ਦਾ ਹੀ ਸੀ?
ਇਹਨਾਂ ਦਾ ਸਾਰੇ ਸਾਰਾ ਬਿਲਕੁਲ ਕੁਛ ਨਹੀਂ ਬਚਿਆ।
ਇਹਨਾਂ ਦੀ ਫੈਮਿਲੀ ਚ ਕੌਣ ਕੌਣ ਹੈ?
ਇਹਨਾਂ ਦਾ ਇੱਕ ਬੇਟਾ, ਦੋ ਬੇਟੀਆਂ।
ਮੈਰਿਡ ਹੈ ਸਾਰੇ?
ਹਾਂ।
ਮੇਰੇ ਫੁੱਫੜ ਜੀ ਹੈ, ਕਰਿਆਨੇ ਦੀ ਦੁਕਾਨ ਸੀ। ਪਤਾ ਹੀ ਨਹੀਂ ਚੱਲਿਆ। ਕੱਲ੍ਹ ਰਾਤ ਨੂੰ ਬਾਰਾਂ ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ। ਇੱਕਦਮ ਹੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ। ਉਹਨਾਂ ਨੇ ਉਸ ਤੋਂ ਬਾਅਦ ਕਿਸੇ ਨੂੰ ਕੁਛ ਨਹੀਂ ਪਤਾ ਕੀ ਹੋਇਆ।
ਕਾਹਦੀ ਦੁਕਾਨ ਸੀ?
ਕਰਿਆਨੇ ਦੀ ਦੁਕਾਨ ਹੈ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਜਿਹਨੇ ਡੈਥ ਹੋਈ ਹੈ?
ਬੇਟਾ ਹੈ, ਦੋ ਬੇਟੀਆਂ, ਮੈਰਿਡ ਹੈ ਸਾਰੇ। ਬੇਟੀ ਅੰਮ੍ਰਿਤਸਰ ਹੈ ਇੱਕ, ਇੱਕ ਇੱਥੇ ਬਟਾਲੇ ਧਰਮਪੁਰਾ ਕਲੋਨੀ ਹੈ। ਇਕੱਲੇ ਹੀ ਸੀਗੇ ਘਰ, ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੇ, ਮੇਰੇ ਬੂਆ ਜੀ ਦੀ।
ਕਦੋਂ ਪਤਾ ਲੱਗਾ ਤੁਹਾਨੂੰ ਰਾਤੀ ਫਿਰ ਕਿਸ ਤਰ੍ਹਾਂ ਪਤਾ ਲੱਗਾ?
ਇੱਕ ਵਜੇ ਕਾਲ ਆ ਗਈ, ਇੱਕ ਵਜੇ ਆਪਾਂ ਆ ਗਏ ਸੀ, ਬਟ ਫਾਇਰ ਬ੍ਰਿਗੇਡ ਵੀ ਆ ਗਈ ਦੀ, ਬਟ ਇੰਨਾ ਕੁ ਧੂੰਆਂ ਸੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾੜ ਕੇ ਇਹ ਕਿਚਨ 'ਚੋਂ ਮਿਲੇ ਹੈ।
ਕਿਚਨ 'ਚ ਸੀ?
ਕਿਚਨ 'ਚ ਗਿਰੇ ਪਏ ਸੀ। ਕਿ ਇਹਨਾਂ ਨੂੰ ਫੋਨ ਬੜੇ ਕੀਤੇ, ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ।
ਬਟਾਲਾ ਦੇ ਓਹਰੀ ਮੁਹੱਲੇ ਦੇ ਵਿੱਚ ਦੇਰ ਰਾਤ ਇੱਕ